ਪਰਮੇਸ਼ਰ ਹੀ ਇਹਨਾਂ ਆਫਤਾਂ ਜਾਂ ਮੁਸੀਬਤਾਂ ਚੋਂ ਆਪਣੇ ਲੋਕਾਂ ਨੂੰ ਕੱਢ ਸਕਦਾ ਆ। ਤੇ ਆਪਾਂ ਦੁਆ ਕਰਾਂਗੇ ਕਿ ਪਰਮੇਸ਼ਰ ਉਹਨਾਂ ਦੀਆਂ ਸਾਰੀਆਂ ਲੋੜਾਂ ਜ਼ਰੂਰਤਾਂ ਵੀ ਪੂਰੀਆਂ ਕਰੇ ਤੇ ਇਸ ਵੱਡੀ ਆਫਤ ਮੁਸੀਬਤ ਚੋਂ ਬਚਾਵੇ। ਯਸ਼ਾਇਆ ਦੇ ਵਚਨ ਦੇ ਵਿੱਚ ਲਿਖਿਆ ਕਿ ਨਦੀਆਂ ਤੈਨੂੰ ਡੁਬੋਣਗੀਆਂ ਨਹੀਂ ਤੇ ਹੜ੍ਹ ਜਿਹੜਾ ਆ ਤੇਰਾ ਨੁਕਸਾਨ ਨਹੀਂ ਕਰਨਗੇ। ਸੋ ਖੁਦਾ ਆਪਣੇ ਲੋਕਾਂ ਨੂੰ ਬਚਾਉਂਦਾ ਆ। ਆਪਾਂ ਦੁਆ ਕਰਾਂਗੇ, ਸਾਰੇ ਅੱਖਾਂ ਬੰਦ ਕਰਾਂਗੇ। ਸਰਵ ਸ਼ਕਤੀਮਾਨ ਪਿਤਾ, ਤੂੰ ਦਇਆ ਦਾ ਸਾਗਰ ਤੇ ਕਿਰਪਾ ਦਾ ਧਨੀ ਹੈ। ਤੇਰੇ ਪਾਕ ਕਲਾਮ ਦੇ ਅਨੁਸਾਰ ਯਸ਼ਾਇਆ ਬਿਆਨ ਕਰਦਾ ਕਿ ਨਦੀਆਂ ਤੈਨੂੰ ਡੁਬੋਣਗੀਆਂ ਨਹੀਂ ਤੇ ਹੜ੍ਹ ਤੇਰਾ ਨੁਕਸਾਨ ਨਹੀਂ ਕਰਨਗੇ। ਹਾਂ ਮਿਹਰਬਾਨ ਪਿਤਾ, ਮੈਂ ਮੰਗ ਕਰਦਾ ਪੂਰੇ ਪੰਜਾਬ ਤੇ, ਤੇ ਪੰਜਾਬ ਤੋਂ ਇਲਾਵਾ ਹੋਰ ਵੀ ਕਿਸੇ ਸਟੇਟ 'ਚ ਸਮੱਸਿਆ ਤੇ ਯਹੋਵਾ ਤੁਸੀਂ ਆਪਣਾ ਅਨੁਗ੍ਰਹਿ ਕਰੋ ਤੇ ਇਹ ਪਾਣੀ ਦੀ ਸਮੱਸਿਆ ਤੋਂ ਹਰ ਇੱਕ ਜ਼ਿੰਦਗੀ ਨੂੰ ਬਚਾਓ ਤੇ ਇਸ ਸਮੇਂ 'ਚ ਸਾਰਿਆਂ ਦੀਆਂ ਲੋੜਾਂ ਤੇਰੇ ਅਨੁਗ੍ਰਹਿ ਦੇ ਨਾਲ ਪੂਰੀਆਂ ਹੋਣ। ਯਹੋਵਾ ਆਪਣੀ ਕਿਰਪਾ ਬਹਾਲ ਕਰੋ ਤੇ ਆਉਣ ਵਾਲੇ ਸਾਰੇ ਸਮੇਂ ਪੰਜਾਬ ਲਈ, ਭਾਰਤ ਲਈ, ਪੂਰੇ ਵਿਸ਼ਵ ਦੇ ਲਈ ਸ਼ਾਂਤੀ ਤੇ ਖੁਸ਼ਹਾਲੀ ਵਾਲੇ ਹੋਣ। ਤੇਰੀ ਦਇਆ ਸਦਾ ਹੀ ਬਣੀ ਰਵੇ। ਆਪਣੀ ਕਿਰਪਾ ਬਹਾਲ ਕਰੋ, ਆਉਣ ਵਾਲੇ ਸਮੇਂ ਭਲੇ ਹੋਣ, ਤੁਹਾਡੀ ਦਇਆ ਹੋਵੇ। ਮਿਹਰਬਾਨ ਪਿਤਾ, ਹਰ ਜ਼ਿੰਦਗੀ ਨੂੰ ਤੁਹਾਡੇ ਸ਼ਕਤੀਸ਼ਾਲੀ ਹੱਥ ਵਿੱਚ ਦਿੰਦੇ ਆ, ਕਿਉਂਕਿ ਤੁਹਾਡੇ ਪਾਕ ਕਲਾਮ ਕਹਾਉਤਾਂ ਦੀ ਪੁਸਤਕ 3:16 ਚ ਲਿਖਿਆ ਕਿ ਲੰਬੀ ਉਮਰ ਤੁਹਾਡੇ ਸੱਜੇ ਹੱਥ ਵਿੱਚ ਹੈ ਤੇ ਖੱਬੇ ਹੱਥ ਵਿੱਚ ਧਨ ਤੇ ਆਦਰ ਦੀ ਆਸ਼ੀਸ਼ ਹੈ। ਸਾਰਿਆਂ ਦੀਆਂ ਸਾਰੀਆਂ ਲੋੜਾਂ ਨੂੰ ਪੂਰੀਆਂ ਕਰਨਾ, ਅਨੁਗ੍ਰਹਿ ਕਰੋ। ਪ੍ਰਭੂ ਯੀਸ਼ੂ ਦੇ ਪਵਿੱਤਰ ਨਾਂ 'ਚ ਮੰਗਦੇ ਹਾਂ, ਆਮੀਨ।